ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੇ ਤੁਸੀਂ ਇਹ ਵੀਡੀਓ ਫੇਸਬੁੱਕ ਪੇਜ ਦੇ ਉੱਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ, ਤੇ ਜੇ ਇਹ ਵੀਡੀਓ ਤੁਸੀਂ YouTube channel ਤੇ ਦੇਖ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਦੇ ਬਟਨ ਨੂੰ ਨੱਪ ਕੇ ਆਲ ਤੇ ਕਲਿੱਕ ਕਰ ਲਿਓ। ਦੋਸਤੋ, ਅੱਜ ਆਪਾਂ ਤੁਹਾਡੇ ਕੋਲੇ ਦੋ ਪਸ਼ੂ ਸੇਲ ਵਾਸਤੇ ਲੈ ਕੇ ਆਏ ਹੈਗੇ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋਗੇ ਦੋਸਤੋ, ਇਹ 21ਵਾਂ ਦਿਨ ਅੱਜ ਇਹਦੇ ਟੀਕਾ ਭਰੇ ਨੂੰ। ਇਹ ਗਾਂ ਦੋਸਤੋ ਵਿਕਾਊ ਹੈਗੀ, ਪਿਓਰ HF ਨਸਲ ਦੀ ਗਾਂ ਗੀ, ਤੁਸੀਂ ਚੈੱਕ ਕਰ ਲਓ। ਰੰਗਬਾਜ਼ ਬਹੁਤ ਚੰਗਾ ਹੈਗਾ, ਥਣ ਲੇਵੇ ਦੀ ਪੂਰੀ ਸਾਫ਼ ਹੈਗੀ। ਦੱਸ ਦਈਏ ਦੋਸਤੋ, ਇਹਦੇ ਥੱਲੇ ਦੁੱਧ ਦੀ ਕੰਪੈਸਿਟੀ ਹੈ ਜਿਹੜੀ, ਉਹ ਦੁੱਧ ਦੀ ਕੰਪੈਸਿਟੀ ਹੈਗੀ 9-10 ਕਿਲੋ ਦੁੱਧ ਹੈਗਾ ਇਹਦੇ ਥੱਲੇ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਫੋਨ ਕਰਕੇ ਤੁਸੀਂ ਕਨਫਰਮ ਕਰ ਸਕਦੇ ਹੋ ਡਿਟੇਲ ਦਾ। ਡਿਟੇਲ ਦੇ ਵਿੱਚ ਕਿਸੇ ਵੀ ਪਸ਼ੂ ਦੀ ਆਪਾਂ ਡਿਟੇਲ ਦੱਸਾਂਗੇ ਤਾਂ ਕੋਈ ਫਰਕ ਨਹੀਂ ਹੋਣਾ। ਇਹਦਾ ਮੁੱਲ ਆਪਾਂ ਵਾਜਬ ਰੱਖਾਂਗੇ। ਮੁੱਲ ਇਹਦਾ ਸਿਰਫ 25,000 ਰੁਪਈਆ ਮੁੱਲ ਹੈ ਦੋਸਤੋ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਫੋਨ ਕਰਕੇ ਤੁਸੀਂ ਆਪਣੇ ਤੋਂ ਇਹਦੀ ਡਿਟੇਲ ਦੋਨਾਂ ਪਸ਼ੂਆਂ ਦੀ ਜਿਹੜੇ ਦਿਖਾ ਰਹੇ ਆ ਲੈ ਸਕਦੇ ਹੋ। ਨੰਬਰ ਹੈਗਾ 98550-03044। ਅਗਲੀ ਆਪਾਂ ਤੁਹਾਨੂੰ ਨੀਲੀ ਰਾਵੀ ਦੀ ਮੱਝ ਵੀ ਦਿਖਾਵਾਂਗੇ। ਥੋੜਾ ਜਿਹਾ ਗਾਵਾਂ ਦਾ ਤੁਹਾਨੂੰ ਗਾਂ ਦਾ ਥਣ ਤੱਪਾ ਦਿਖਾ ਦਈਏ ਥੱਲੋਂ। ਲੇਵੇ ਦੀ ਗਾਂ ਬਹੁਤ ਸਾਫ਼ ਹੈ ਦੋਸਤੋ। ਦੁੱਧ ਦੇ ਥੱਲੇ ਜਿਹੜਾ ਆਪਾਂ ਤੁਹਾਨੂੰ ਦੱਸਿਆ 9-10 ਕਿਲੋ ਦੁੱਧ ਤਿਆਰ ਹੈਗਾ। ਕੱਲਾ ਕੱਲਾ ਥਣ ਆ ਦੋਸਤੋ। ਕੰਨ ਵਾ ਤੁਸੀਂ ਦੇਖ ਲਓ, ਕੰਨ ਵੀ ਬਹੁਤ ਛੋਟਾ ਹੈਗਾ, ਰੰਗਬਾਜ਼ ਬਹੁਤ ਸੋਹਣਾ ਹੈਗਾ। ਅਗਲੀ ਆਪਾਂ ਜਿਹੜੀ ਹੈਗੀ ਮੱਝ ਹੈ ਦੋਸਤੋ, ਇਹ ਨੀਲੀ ਰਾਵੀ ਦੀ ਮੱਝ ਹੈ, 6 ਮਹੀਨਿਆਂ ਦੀ ਗੱਭਣ ਹੈ ਦੋਸਤੋ। ਜੇ ਕਿਸੇ ਵੀਰ ਨੂੰ ਮੱਝ ਚਾਹੀਦੀ ਹੋਵੇ ਤਾਂ ਤੁਸੀਂ ਮੱਝ ਵਾਸਤੇ ਹੀ ਫੋਨ ਲਾ ਸਕਦੇ ਹੋ। ਜਿਹੜੀ ਡਿਟੇਲ ਦੱਸੀ ਜਾਊਗੀ, ਡਿਟੇਲ ਐਨ ਬਿਨ ਸਹੀ ਹੋਊਗੀ, ਕੋਈ ਫਰਕ ਨਹੀਂ ਹੋਣਾ। ਜਿੰਨੀ ਵੀ ਡਿਟੇਲ ਦੱਸਾਂਗੇ ਉਹਦੀ ਗਾਰੰਟੀ ਹੋਊਗੀ। 6 ਮਹੀਨਿਆਂ ਦੀ ਗੱਭਣ ਹੈਗੀ, ਦੁੱਧੋਂ ਹਟੀ ਹੋਈ ਹੈ ਦੋਸਤੋ। ਇਹਦਾ ਮੁੱਲ ਹੈ ਜਿਹੜਾ ਵਾਜਬ ਰੱਖਿਆ ਹੈਗਾ, ਮੁੱਲ ਹੈਗਾ 58,000 ਰੁਪਈਆ। ਤਾਜ਼ੀ ਸੂਈ ਦਾ ਦੋਸਤੋ ਦੁੱਧ ਹੁੰਦਾ ਜਿਹੜਾ ਇਹਦੇ ਥੱਲੇ 14-15 ਕਿਲੋ ਦੁੱਧ ਖੁੱਲਾ ਹੈਗਾ, ਖੁੱਲੇ ਲੇਵੇ ਵਾਲੀ ਮੱਝ ਹੈਗੀ। ਆਪਾਂ ਤੁਹਾਨੂੰ ਮਾੜਾ ਜਿਹਾ ਤੋਰ ਕੇ ਤਾਂ ਦਿਖਾ ਨਹੀਂ ਸਕਦੇ, ਖੜੀ ਆਪਾਂ ਮਾੜਾ ਜਿਹਾ ਪਾਸੇ ਕਰਕੇ ਦਿਖਾਉਣੇ ਆ ਤੁਹਾਨੂੰ। ਤੁਸੀਂ ਦੇਖ ਲਓ, ਦੁੱਧੋਂ ਹਟੀ ਦੀ ਝੋਲੀ ਹੈ ਜਿਹੜੀ, ਬਹੁਤ ਖੁੱਲੀ ਝੋਲੀ ਹੈਗੀ। ਥਣਾਂ ਦੀ ਬਹੁਤ ਸਾਫ਼ ਮੱਝ ਹੈਗੀ, ਕੋਈ ਥਣਾਂ ਦੇ ਵਿੱਚ ਨੁਕਸ ਹੋਵੇ ਉਹਦੀ ਆਪਾਂ ਤੁਹਾਨੂੰ ਦੇਣਦਾਰ ਹੋਵਾਂਗੇ। ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਪਿੱਠ ਪੁੜੇ ਦੀ ਬਹੁਤ ਚੰਗੀ ਮੱਝ ਹੈਗੀ। ਐ ਨਹੀਂ ਹੈਗਾ ਕਿਸੇ ਪਾਸਿਓਂ ਇਹ ਲਿੱਸੀ ਮੱਝ ਹੈਗੀ। ਸਿੰਗਾਂ ਦੀ ਤੁਸੀਂ ਦੇਖ ਲਓ, ਮੂੰਹ ਦੀ ਵੀ ਚੈੱਕ ਕਰ ਲਓ ਦੋਸਤੋ, ਫੂਲ ਫਾਲ ਮੂੰਹ ਦਾ, ਚਾਰੇ ਪੈਰ ਚਿੱਟੇ ਚੈੱਕ ਕਰ ਲਓ।
ਇਹ ਜਿਹੜੀਆਂ ਦੋਨੇ ਪਸ਼ੂ ਨੇ ਇਹ ਵਿਕਾਊ ਨੇ। ਦੋਨੇ ਪਸ਼ੂ ਜਿਹੜੇ ਹੈਗੇ ਪਿੰਡ ਬਹਿਣੀਵਾਲ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਨੇ ਦੋਸਤੋ। ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਤੁਸੀਂ ਸੰਪਰਕ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਇੰਨਾ ਹੀ ਕਹਿੰਦੇ ਆਪਾਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਦੋਸਤੋ। ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ।